ਠੀਕ, ਡਬਲ ਕਲੱਚ ਆ ਇਹ।
ਡਬਲ ਕਲੱਚ ਆ।
ਹਾਂ ਬਾਈ, ਜਿਹੜਾ XT ਹੈ ਨਾ, ਇਹ ਡਬਲ ਕਲੱਚ ਚ ਆਉਂਦਾ। ਮੈਂ ਹਾਂ ਬਾਈ, ਇੰਜਣ ਸਾਰਾ ਸੀਲਡ ਆ।
ਚਾਬੀ ਲੱਗੀ
ਪੰਪ ਤੱਕ ਨੂੰ ਵੀ ਚਾਬੀ ਨਹੀਂ ਹੈਗੀ ਬਾਈ, ਪੰਪ ਦੇ ਨਟ ਦੇਖ ਲਓ।
ਪੈ ਹਾਊਸ ਪੈਪ ਓਰੀਜਨਲ ਆ।
ਠੀਕ ਹੈ ਜੀ। ਟਰੈਕ 455 HR number, 2006 model. ਠੀਕ ਹੈ ਜੀ, ਰੋਪੜ ਸਾਡੇ ਸੋਨਾਲੀਕਾ ਏਜੰਸੀ 'ਚ ਖੜਾ ਹੈ। ਤੇ ਲੋ ਜੀ ਬਾਬਿਓ, ਆਪਾਂ ਪਹੁੰਚ ਗਏ ਸੋਨਾਲੀਕਾ ਵਾਲੇ ਵੀਰਾਂ ਕੋਲ, ਭੱਟੀ ਬਾਈ ਸਾਡਾ। ਤੇ ਬਾਈ ਟਰੈਕਟਰ ਇਹਨਾਂ ਨੇ ਕੋਈ ਟਰੈਕਟਰ ਹੈ ਜੀ ਪਾਵਰ ਟਰੈਕ। ਭੱਟੀ ਬਾਈ, ਹੋਰ ਕਿਆ ਹਾਲ ਹੈ?
ਬਸ ਠੀਕ ਆ।
ਠੀਕ ਹੈ ਜੀ। ਤੇ ਆ ਟਰੈਕਟਰ ਕਿਹੜਾ ਮਾਡਲ ਹੈ ਬਾਈ?
ਇਹ 6 ਮਾਡਲ ਆ, ਹਰਿਆਣਾ ਨੰਬਰ ਆ।
6 ਮਾਡਲ ਹੈ, HR number ਹੈ, ਪਾਵਰ ਸਟੀਅਰਿੰਗ ਹੈ ਬਾਈ, ਹੈ ਨਾ?
ਕਾਗਜ਼ ਪੱਤਰ ਸਾਰੇ ਹਾਜ਼ਰ ਆ।
ਕਾਗਜ਼ ਪੱਤਰ ਸਾਰੇ ਹਾਜ਼ਰ ਆ ਮੌਕੇ ਤੇ। ਠੀਕ ਆ ਭੱਟੀ ਬਾਈ, ਟਾਇਰ ਵੀ ਨਵੇਂ ਆ ਪਿਛਲੇ।
ਟਾਇਰ BKT ਦੇ ਨਵੇਂ ਆ, 16 ਦੇ ਆ, ਸਿੱਧੇ ਐਕਸਲ ਆ।
BKT ਦੇ 16 ਦੇ ਆ। ਲੈ ਬਹਿ ਜਾ, ਬਹਿ ਜਾ ਹੋਈ ਬਾਈ, ਸਿੱਧੇ ਐਕਸਲ ਵਾਲਾ ਬਾਈ ਇਹ।
ਪਾਵਰ ਸਟੀਅਰਿੰਗ ਆ, 6 ਮਾਡਲ ਆ,
6 ਮਾਡਲ ਹੈ। ਠੀਕ ਆ, ਤੇ 6 ਮਾਡਲ ਆ ਬਾਈ। ਇੰਜਣ ਗੇਅਰ ਤਾਂ ਠੀਕ ਆ ਬਾਈ, ਸੈਂਟਰ ਗੇਅਰ ਆ ਨਾ?
ਐਨ ਟਾਇਰ ਆ ਪੂਰੇ, ਸੈਂਟਰ ਗੇਅਰ,
ਠੀਕ ਆ। ਤਾਂ ਬਾਈ ਟਰੈਕਟਰ ਥੋੜੀ ਜੀ ਗਰਦੇ ਪਈ ਹੋਈ ਆ, ਥੱਲੇ ਰੰਗ ਰੁੰਗ ਬਹੁਤ ਆ ਟਰੈਕਟਰ ਤੇ।
ਰੰਗ ਓਰੀਜਨਲ ਆ ਸਾਰੇ।
ਮਾੜਾ ਧੋਇਆ ਕਰੋ ਟਰੈਕਟਰ ਨੂੰ ਲਿਆ ਕੇ ਆ।
ਅੱਜ ਹੀ ਕੱਢਿਆ ਹੋਇਆ ਬਾਹਰ।
ਅੱਛਾ ਠੀਕ ਆ। ਲੋ ਜੀ ਬਾਈ, ਪਾਵਰ ਸਟੀਅਰਿੰਗ ਹੈ। ਠੀਕ ਹੈ ਜੀ। ਆ ਬਾਈ ਕਿਆ ਲਿਫਟ ਵਾਲਾ ਪਾਈਪ ਲੀਕ ਹੋਇਆ ਵਾ ਨਾ?
ਉਹ ਵੈਲਡ ਕਰਾਤਾ, ਉਹ ਅਡਾਪਟਰ ਲੀਕ ਦਾ ਕਰਤਾ।
ਅੱਛਾ, ਅਡਾਪਟਰ ਲੀਕ ਤਾਂ ਕਰਤਾ ਸੈੱਟ ਬਾਈ।
ਹਾਂ,
ਇਹ ਤਾਂ ਹਜੇ ਅਸੀਂ ਤਾਂ ਪਾਣੀ ਪੂਣੀ ਮਾਰ ਵੀ ਦਿੰਨੇ ਆ, ਇਹ ਤਾਂ ਪਤੰਦਰ ਕੁਛ ਨਹੀਂ ਮਾਰਦੇ ਹੈਗੇ ਟਰੈਕਟਰ ਨੂੰ। ਠੀਕ ਆ, ਰੰਗ ਰੁੰਗ ਸੋਹਣਾ ਟਰੈਕਟਰ ਦਾ। ਤੇ ਬਾਈ ਪਾਵਰ ਸਟੀਅਰਿੰਗ ਨਾਲ ਦਾ ਹੀ ਇਹਨੂੰ, ਕੰਪਨੀ ਫਿਟਡ, ਕੰਪਨੀ ਫਿਟਡ ਪਾਵਰ ਸਟੀਅਰਿੰਗ ਆ ਮਿੱਤਰੋ।
ਨਾਲ ਦਾ ਓਰੀਜਨਲ ਆ। ਹਾਂ,
ਟਾਇਰ ਨਵੇਂ ਆ, ਰਿਮਾਂ ਰੂਮਾਂ ਦਾ ਰੰਗ ਵੀ ਓਰੀਜਨਲ ਆ ਬਾਈ ਨਾਲ ਦਾ, ਚੈੱਕ ਕਰੋ। ਰੇਟ ਆਪਾਂ ਤੁਹਾਨੂੰ ਇਹਦਾ ਜਮਾਂ ਹੀ ਜਾਇਜ਼ ਦੱਸਣਾ। ਟਰੈਕਟਰ ਬਾਈ ਪਿਛਲਾ ਹਿੱਸਾ ਦੇਖੋ ਟਰੈਕਟਰ ਦਾ ਕਿੰਨਾ ਮਜ਼ਬੂਤ ਆ। ਲੈ ਬਾਈ, ਤਾਂ ਜੇ ਕਿਤੇ ਟਰੈਕਟਰ ਚੰਗੀ ਤਰ੍ਹਾਂ ਧੋ ਗਿਆ, ਟਰੈਕਟਰ ਦਾ ਅੱਧੋ ਅੱਧ ਦਾ ਫਰਕ ਪੈ ਜਾਣਾ ਬਾਈ। ਠੀਕ ਹੈ ਜੀ। ਲੈ ਜੀ, ਪਿਛਲਾ ਹਿੱਸਾ ਦੇਖੋ ਟਰੈਕਟਰ ਦਾ ਬਾਈ, ਬਹੁਤ ਹੈਵੀ ਹਿੱਸਾ ਟਰੈਕਟਰ ਨੂੰ। ਟਿਊਬਾਂ ਦੇਖੋ ਟਰੈਕਟਰ ਦੀਆਂ। ਠੀਕ ਹੈ, ਟਾਇਰ ਤਾਂ ਮੰਨ ਕੇ ਚਲੋ ਬਾਈ 90 ਪੈਸੇ ਹੀ ਆ, 90 95 ਪੈਸੇ ਟਾਇਰ ਖੜੇ ਆ। ਠੀਕ ਹੈ ਜੀ। ਟਰੈਕਟਰ ਦਾ ਰੇਟ ਜਮਾਂ ਹੀ ਜਾਇਜ਼ ਆ ਬਾਈ। ਕਿਸੇ ਨੇ ਘੱਟ ਰੇਟ 'ਚ ਬੜਾ ਟਰੈਕਟਰ ਲੈਣਾ ਤਾਂ ਟਰੈਕਟਰ ਆ ਕੇ ਇੱਕ ਵਾਰ ਜ਼ਰੂਰ ਦੇਖਿਓ, ਸੌਦਾ ਹੋਵੇ ਨਾ ਹੋਵੇ, ਇੱਕ ਵਾਰ ਟਰੈਕਟਰ ਆ ਕੇ ਦੇਖ ਕੇ ਜਾਓ ਜਿਹਨੇ ਲੈਣਾ। ਠੀਕ ਆ। ਇਹ ਟਰੈਕਟਰ ਮੇਰੇ ਹਿਸਾਬ ਨਾਲ ਬੜੇ ਪਾਵਰ ਦਾ, 55 60 ਪਾਵਰ ਦਾ ਹੀ ਹੋਣਾ ਇਹ, 455 55 ਪਾਵਰ ਦਾ ਹੋਊਗਾ ਬਾਈ ਮੇਰੇ ਹਿਸਾਬ ਨਾਲ। ਠੀਕ ਹੈ ਜੀ। ਇਹਦਾ ਇਹ 2,40,000 ਰੁਪਇਆ ਮੁੱਲ ਕਰਦੇ ਆ ਬਾਈ। ਬਾਕੀ ਮੌਕੇ ਤੇ ਇਹਨਾਂ ਨੇ 10-15 ਹਜ਼ਾਰ ਦਾ ਮਾਣ ਤਾਣ ਹੋਰ ਵੀ ਕਰ ਦੇਣਾ। ਠੀਕ ਹੈ ਜੀ। Power track 455 HR number, 2006 model. ਠੀਕ ਹੈ ਜੀ। ਰੋਪੜ ਸਾਡੇ ਸੋਨਾਲੀਕਾ ਏਜੰਸੀ 'ਚ ਖੜਾ ਹੈ ਤੇ ਨੰਬਰ ਇਹਨਾਂ ਦਾ 98158 43628। ਜਿਹਨੇ ਵੀ ਜਾਣਕਾਰੀ ਲੈਣੀ ਆ ਬਾਈ ਪਾਵਰ ਟਰੈਕ ਦੇ ਬਾਰੇ ਤਾਂ ਇਹਨਾਂ ਕੋਲ ਆ ਕੇ ਦੇਖ ਲਿਓ, ਟਰੈਕਟਰ ਖੜਾ ਜੀ ਮੌਕੇ ਤੇ ਹਾਜ਼ਰ। ਠੀਕ ਹੈ ਜੀ। ਖੜਨੀ ਵੜਨੀ ਬਹੁਤ ਆ ਟਰੈਕਟਰ ਦੀ ਬਾਈ, ਸੀਟ ਵੀ ਦੂਈ ਲੱਗੀ ਹੋਈ ਆ ਕਾਰ ਵਾਲੀ। ਠੀਕ ਹੈ ਜੀ।
ਤੇ ਕਾਰ ਵਾਲੀ ਸੀਟ ਹੈ, ਮਰਾੜ ਬੂੜ ਦਾ ਰੰਗ ਬਹੁਤ ਹੀ ਵਧੀਆ ਪਿਆ ਟਰੈਕਟਰ ਦਾ। ਠੀਕ ਹੈ ਜੀ। ਬਾਕੀ ਬਾਈ ਦੇਖੋ, ਆਪਾਂ ਤੁਹਾਨੂੰ ਸਿਰਫ ਵੀਡੀਓ ਬਣਾ ਕੇ ਦਿਖਾਉਂਦੇ ਹਾਂ, ਅੱਗੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੁਸੀਂ ਆ ਕੇ ਆਪਣੀ ਤਸੱਲੀ ਆਪ ਕਰਨੀ ਹੈ, ਮੌਕੇ ਤੇ ਚਲਾ ਕੇ ਦੇਖੋ, ਤਸੱਲੀ ਕਰੋ। ਸੌਦਾ ਹੋਵੇ ਨਾ ਹੋਵੇ ਉਹ ਗੱਲ ਬਾਅਦ ਦੀ ਆ, ਚੀਜ਼ ਦਾ ਦੇਖ ਕੇ ਆ ਕੇ ਆਵੇ ਪਤਾ ਲੱਗਦਾ। ਆਪਾਂ ਤੁਹਾਨੂੰ ਕੋਈ ਗਲਤ ਇਨਫੋਰਮੇਸ਼ਨ ਨਹੀਂ ਦੇਣੀ, ਕੋਈ ਕੁਛ ਨਹੀਂ ਕਰਨਾ। ਠੀਕ ਹੈ ਜੀ। ਤੇ ਕਈ ਕਹਿੰਦੇ ਨੇ ਬਾਈ ਤੂੰ ਫਲਾਣਾ ਭਗਾਈ ਮਾਰਦਾ, ਉੱਪਰ ਤੇ ਰੰਗ ਥੋੜ੍ਹਾ ਜ਼ਰੂਰ ਖਰਾਬ ਹੈ ਬਾਈ। ਠੀਕ ਗੱਲ ਜੀ। ਛਤਰੀ ਛੁਤਰੀ ਫਟੀ ਵੀ ਆ, ਉਹ ਜ਼ਰੂਰ ਲੱਗਣੀ ਆ ਬਾਈ। ਤੇ ਮੌਕੇ ਤੇ ਮਾਣ ਤਾਣ ਇਹਦਾ ਵਧੀਆ ਹੋ ਜਾਊਗਾ 10,000 15,000 ਤੱਕ। 240 ਮੁੱਲ ਹੈ ਬਾਈ, 6 ਮਾਡਲ ਹੈ। ਠੀਕ ਹੈ ਜੀ। ਬਾਕੀ ਇੱਕ ਇਹਨਾਂ ਕੋਲ ਹੋਰ ਵੀ ਟਰੈਕਟਰ ਖੜਾ, ਆਪਾਂ ਤੁਹਾਨੂੰ ਉਹ ਵੀ ਦਿਖਾਉਣਾ। ਲੈ ਜੀ, ਸੋਨਾਲੀਕਾ ਤਾਂ ਇਹਨਾਂ ਕੋਲ ਹੈਗੇ ਹੀ ਆ ਨਵੇਂ 750। ਇੱਕ ਇਹਨਾਂ ਕੋਲ XT ਖੜਾ ਬਾਈ ਟਰੈਕਟਰ।
ਉਹ ਬੱਲੇ ਜੱਗੂ, ਜੱਗੂ ਕੀ ਹਾਲ ਚਾਲ ਆ ਬਾਈ?
ਉਹ ਬੱਲੇ ਬੱਲੇ, ਵਧੀਆ ਵਧੀਆ ਮਹਾਰਾਜ, ਹੋਰ ਠੀਕ?
ਕਾਇਮ ਆ? ਆ ਤਾਂ ਠੰਡ ਕਰਕੇ ਵੀਡੀਓ
ਵਧੀਆ, ਚੜ੍ਹਦੀ ਕਲਾ।
ਜੱਗੂ ਬਾਈ ਕਿਵੇਂ ਆ?
ਕੋ ਵੀਡੀਓ।
ਵਧੀਆ ਵੀਰੇ ਵਧੀਆ। ਬੜੇ ਬੜੇ ਕਾਇਮ ਹੋਏ ਹੋਏ, ਕਿੱਧਰ ਦੇ ਆਏ ਆ?
ਹੁਣ ਠੰਡ ਵਿੱਚ ਵੀਡੀਓ ਹੀ ਰਹਿ ਗਈ ਬੱਲੇ ਹੁਣ।
ਜੱਗੂ ਬਾਈ, ਉਹ ਟਰੈਕਟਰ ਦੀ ਵੀਡੀਓ ਬਣਾਈ ਆ।
ਔਰ ਉਹ ਵੀਡੀਓ ਜੀ ਬਣਵਾ ਕੇ ਆਏ ਆ।
ਅੱਛਾ, ਵਧੀਆ ਵਧੀਆ।
ਤੇ ਹੋਰ ਕਿਵੇਂ ਆ? ਕਿਆ ਬਣਿਆ? ਬੰਦੇ ਆਏ ਤੇ ਅਸੀਂ ਤੈਨੂੰ ਤਾਂ ਨਹੀਂ ਪਹਿਲਾਂ
ਅੱਜ ਤਾਂ ਫਿਰ ਮੰਨ ਕੇ ਚੱਲ ਬਲੌਗਰਾਂ ਦੇ ਬਲੌਗਰ ਵੱਜੇ।
ਬਲੌਗਰ ਮੈਂ ਨਹੀਂ ਹੈਗਾ ਯਾਰ, ਬਲੌਗਰ ਹੈਪੀ ਆ। ਮੈਂ ਤਾਂ ਵੀਰੇ ਬੋਲ ਬੂਲ ਲੈਂਦਾ
ਤੇ ਹੈਪੀ ਬਾਈ ਵੀ ਸਾਡਾ ਬਾਈ YouTube ਤੇ ਪੂਰਾ ਛਾਇਆ ਪਿਆ।
ਹਾਂ,
ਆਇਆ ਪਿਆ। ਹਾਂ ਬਾਈ,
ਐ ਫਤਿਹਪੁਰੀ ਹੀ ਫਤਿਹਪੁਰੀ
ਫਤਿਹ ਵੀਰੇ, ਬਿਲਕੁਲ ਵੀਰੇ, ਬਿਲਕੁਲ।
ਕਾਹਨੂੰ ਬਾਈ, ਹਲੇ
ਹੋਈ ਵੀ ਕਿ ਨਹੀਂ? ਨਹੀਂ ਨਹੀਂ ਬਾਈ, ਹੈਪੀ
ਨਹੀਂ ਜਿਹੜੀ
ਤਾਂ ਬਾਈ ਸ਼ੁਰੂਆਤ ਹੀ ਕਰੀ ਆਪਾਂ ਨੇ।
ਫੁੱਲ ਚੜਾਈ ਆ ਬਾਈ ਤੇਰੀ।
ਮੈਨੂੰ ਨਹੀਂ ਪਤਾ ਬਾਈ, ਇਹ ਗੱਲ ਤੇਰੀ ਆ ਹਨਾ।
ਨਾ ਚੱਲ ਹੁਣ ਬਾਬਾ ਰੱਬ ਦੀ ਕਿਰਪਾ ਨਾਲ
ਚੱਕਰ ਆਇਆ ਬਾਈ।
ਮੈਨੂੰ ਤਾਂ ਤੂੰ ਕਹਿ ਦੇਣਾ ਬਾਈ, ਮੈਨੂੰ ਤਾਂ ਤੂੰ ਕਹਿ ਦੇਣਾ ਟਰੈਕਟਰ ਬਾਰੇ ਦੱਸ ਤੇ ਮੈਂ ਦੱਸ ਦਿੰਦਾ
ਵੀਡੀਓ। ਹਾਂ
ਹਾਂ,
ਚੱਲ
ਜੋ ਹੁੰਦਾ ਜੋ।
ਚੱਕਰ ਹੋਰ ਆ ਬਾਈ, ਆਪ ਵੀ ਪਤੰਦਰ ਨੂੰ ਨੌਲੇਜ ਬਹੁਤ ਹੈ।
ਨਾ ਨਾ ਮਾੜਾ ਮੋਟਾ
ਹਾਂ, ਇਹ ਤਾਂ ਹੈਗੀ ਹਾਂ।
ਜੌਂਡੀਅਰ ਦਾ ਤਾਂ ਕੀੜਾ ਇਹ। ਹਾਂ, ਜੌਂਡੀਅਰ ਦਾ ਤਾਂ ਪੂਰਾ ਭੇਤੀ ਆ, ਇਹਦੇ ਬਿਨਾਂ ਕੋਈ ਭੈਣ ਚੋ ਐ ਥੋੜੀ ਵੀ ਬਾਹਰ ਨੱਟ ਵੀ ਚਲੇ ਜਾਊ ਏਜੰਸੀ ਚੋਂ ਹੈ।
ਹੋਰ
ਬਾਕੀ ਹੈਪੀ ਹੁਣ ਬਾਈ ਤੈਨੂੰ ਪਤਾ ਹੀ ਆ ਫੇ ਜੌਂਡੀਅਰ ਚ ਆ।
ਹਾਂ ਹਾਂ, ਬਿਲਕੁਲ ਬਾਈ, ਬਿਲਕੁਲ
ਹੁਣ ਆਹ ਜੌਂਡੀਅਰ ਜੀ ਹੈ ਵੀ ਕੱਦੇ ਬਾਈ ਜੱਗੂ,
ਹਾਂ
ਬਾਈ। ਇਹ ਨਾ ਇਹਦਾ ਬਾਈ ਐਂ ਨਾ ਸੋਚੋ ਵੀ ਨਿਆਣਾ, ਇਹਦੀ ਦਾੜੀ ਘੱਟ ਹੈ ਜਾਂ ਕੁਛ ਹੈ, ਉਮਰ ਖਾਸੀ ਹੈ ਨਾ, ਉਮਰ ਤਾਂ ਠੀਕ ਹੈ ਪਰ
ਜੇ ਹੁਣ ਇੰਨੀ ਕੁ ਨੌਲੇਜ ਨਾ ਹੋਵੇ ਫਿਰ ਲੋਕ ਗਾਲਾਂ ਵੀ ਕੱਢਦੇ। ਉਮਰ ਖਾਸੀ ਆ, ਬੁੜਾ ਹੋ ਗਿਆ ਮੈਂ।
ਨਹੀਂ, ਜੌਂਡੀਅਰ ਤੇ ਖਾਸੀ ਆ
ਮਿਲ ਗਈ ਜੌਂਡੀਅਰ 'ਚ ਬਹੁਤ ਟਾਈਮ ਹੋ ਗਿਆ।
ਹਾਂ, ਜੌਂਡੀਅਰ ਕਾਫੀ ਟਾਈਮ ਹੋ ਗਿਆ।
ਬੰਦੇ ਨੇ, ਜੌਂਡੀਅਰ ਤੇ ਕੰਮ ਕਰਿਆ।
ਹਾਂ ਬਾਈ, ਇਹ ਨਾ ਬਾਈ ਪਹਿਲਾਂ ਹੀ ਸਕੂਲ ਜਾਣ ਤੇ ਹਟ ਗਿਆ, ਤਾਂ ਪਹਿਲਾਂ ਹੀ ਆ ਕੇ ਏਜੰਸੀ 'ਚ ਬਾਹਰ ਕੰਮ ਸਿੱਖਣ ਲੱਗ।
ਹਾਂ, ਆਈਟੀਆਈ ਕਰਦੇ ਤੇ ਜਦ ਫਿਰ ਜੱਗੂ ਬਾਈ ਆਈਟੀਆਈ ਤੋਂ ਬਾਅਦ ਉਰੀ ਆਉਂਦੇ ਤੇ ਆਪਾਂ
ਹਾਂ ਹਾਂ, ਉਰੀ ਆਉਣ ਲੱਗ।
ਅੱਜ ਫੇ ਕਿਆ ਬਣਿਆ ਹਾਲੈਂਡ ਵਾਲਿਆ ਸੌਦੇ ਦਾ?
ਹੋਲੈਂਡ ਦਾ ਬਸ ਤੁਹਾਨੂੰ ਪਤਾ ਹੀ ਸੌਦਾ ਵਿੱਚ ਵਿਚਾਲੇ ਹੀ ਆ।
ਉਦਣ ਨਾਲੇ ਤੈਨੂੰ ਮੁਬਾਰਕਾਂ ਬਾਈ ਪਰਸੋਂ ਵਾਲੇ ਦੀਆਂ
6500 ਦੀਆਂ
ਕਿਹੜੇ ਦੀਆਂ ਬਾਈ?
6500 ਦੀਆਂ ਹਨਾ, ਉਹ ਟਰੈਕਟਰ ਆਪਣਾ ਵਿਕ ਗਿਆ, ਵਧੀਆ ਹੋਇਆ ਚੱਲ।
ਹਾਂ ਬਾਈ, ਹਾਂ, ਬਿਲਕੁਲ ਬਿਲਕੁਲ ਵੀਰੇ। ਹਾਂ, ਆਹ ਟਰੈਕਟਰ ਯਾਰ ਬੜਾ ਸਾਫ਼ ਹੈ, ਇਹ ਵੀ ਇਹਨਾਂ ਕੋਲੇ ਆ
ਇਹ ਵੀ ਇਹਨਾਂ ਕੋਲੇ ਆ ਵੀਰੇ,
ਇਹਨਾਂ ਕੋਲੇ ਆ ਬਾਈ।
ਬਾਈ।
ਰੀਜਨਲ ਆ ਵੀ ਟਰੈਕਟਰ ਸਾਰਾ।
735 ਆਇਆ ਇੱਕ ਇਹਨਾਂ ਕੋਲ, ਟਾਇਰ ਹੈਗੇ
ਹਾਂ,
ਇਹ ਜੱਗੂ ਬਾਈ 14 ਮਾਡਲ ਆ,
ਤੇ 60 ਕੁ ਪੈ। 14 ਕੇ 15 ਇਹ?
14 ਬਾਈ
14 ਮਾਡਲ ਆ।
ਅੱਛਾ,
ਇਹਦੀ ਕਾਪੀ 18 ਚ ਬਣੀ ਹੋਈ ਆ ਆਰਸੀ।
ਕਾਪੀ 18 ਚ ਬਣੀ ਵੀ ਆ,
ਹਾਂ, 18
ਜਾਣੀ ਬੰਪਰ ਟੂ ਬੰਪਰ
ਮਾਰ ਕੇ ਬਾਈ 14 ਦੇ ਆ।
14 ਦੇ ਆ।
ਟਰੈਕਟਰ ਸੁਥਰਾ ਬਹੁਤ ਆ ਬਾਈ, ਹੋਰ ਗੱਲਾਂ ਨਹੀਂ ਕਰਨਾ।
ਓਰੀਜਨਲ ਆ ਜੱਗੂ। ਇੱਕ ਬਾਈਆਂ ਦੇ ਇਹਦੇ ਵਿੱਚ ਇਹ ਗੱਲ ਆ ਵੀ ਜਿੱਦਾਂ ਟਰੈਕਟਰ ਲਿਆਂਦਾ ਨਾ ਏਜੰਸੀ ਤੋਂ ਨਿਕਲਦੀ ਸਾਰੇ BKT commander ਦੇ ਟਾਇਰ ਪਵਾਤੇ ਵੇ।
ਹਾਂ ਬਾਈ, ਨੰਬਰ ਸਾਡੇ, ਅੱਛਾ ਨਾਲ ਦੀ ਟਾਇਰ ਆ ਇਹ।
ਹਾਂ, BKT commander ਦੇ ਪਾਤੇ ਦੇ।
ਅੱਛਾ, ਜਿੱਦਾਂ ਟਰੈਕਟਰ ਕਢਾਇਆ ਤਾਂ ਹੈ।
ਹਾਂ, ਉਹਨਾਂ ਨੇ ਦੂਏ ਗੁੱਡੀਅਰ ਦੇ ਐਰੇ ਵਗੈਰਾ ਲੈ ਕੇ, ਤਾਂ ਕਰਕੇ ਇਹ ਚੌਖੜਾ ਹੀ ਤੂੰ ਨਵਾਂ ਹੀ ਮੰਨ।
ਠੀਕ ਆ, ਠੀਕ ਆ।
ਇਹਨਾਂ ਨੇ BKT commander ਦੇ ਕਰਤੇ ਵੇ।
ਫਿਲਹਾਲ ਟਾਇਰ 60 ਕੁ ਪੈਸੇ ਆ ਬਾਈ, ਮੁਰਲੇ ਟਾਇਰ ਤਾਂ ਬੱਦੇ ਹੋਣਗੇ, ਪਿਛਲੇ ਟਾਇਰ 60 ਪੈਸੇ ਆ।
ਹਾਂ, ਟਰੈਕਟਰ ਵਧੀਆ ਆ ਵੀ, ਮੂਹਰੇ ਵੀ ਕਮਾਂਡਰ, ਮੂਹਰੇ ਵੀ ਕਮਾਂਡਰ ਆ BKT ਪਿੱਛੇ ਵੀ।
370 ਮੰਗਦੇ ਇਹ, 370
ਹਾਂ, 360।
360।
ਹਾਂ,
ਠੀਕ ਆ। ਦੇਣਾ ਕਿੰਨੇ ਦਾ ਇਹਨਾਂ ਨੇ
ਪਤਾ ਨਹੀਂ, ਇਹ ਕਹਿੰਦਾ ਵੀ ਮੌਕੇ ਪਰ ਕਰ ਦਾਂਗੇ ਪੂਰਾ ਮਾਣ ਤਾਣ।
ਮੌਕੇ ਪਰ ਹੈ ਬਾਈ? 360 ਮੰਗਦੇ ਇਹਦਾ, 14 ਮਾਡਲ ਹੈ, ਕਾਪੀ 18 ਦੀ ਬਣੀ ਵੀ, ਨੰਬਰ ਰੋਪੜ ਦਾ। ਬਾਕੀ ਹੁਣ ਮੌਕੇ ਤੇ ਇਹਨਾਂ ਦਾ ਉਹ ਹੈ ਬਾਈ, ਮੂਡ ਹੈ ਇਹਨਾਂ ਦਾ ਬਾਈ।
ਹਾਂ, ਬਾਕੀ ਆਏ ਆ ਜੱਗੂ ਬਾਈ, ਜਿਹਨੇ ਛੋਟੀ ਖੇਤੀ ਨੂੰ ਟਰੈਕਟਰ ਕੁਛ ਨਹੀਂ ਕਹਿੰਦਾ, ਬਹੁਤ ਵਧੀਆ ਸਾਫ ਆ, ਘਰ ਚੱਲਿਆ ਹੋਇਆ, ਕੋਈ ਕਿਰਾਇਆ ਨਹੀਂ ਹੈਗਾ ਹਨਾ।
ਇੱਕ ਗੱਲ ਦੇਖੀ ਆ। ਹਾਂ ਠੀਕ ਆ, ਠੀਕ ਆ।
ਬਾਕੀ ਜਿੱਕਣ ਹੋਇਆ, ਬਾਕੀ ਬਾਈ ਆ ਗਿਆ ਆਪਣਾ
ਨਹੀਂ ਟਰੈਕਟਰ ਬਾਈ ਵਾਕਿਆ ਜੇ ਸੁਥਰਾ, ਟਰੈਕਟਰ 'ਚ ਕੋਈ ਕਮੀ ਨਹੀਂ ਹੈਗੀ।
ਬਾਈ, ਬਾਕੀ ਆ ਗਿਆ ਬਾਈ, ਬਾਈ ਨੂੰ ਪੁੱਛ ਲਓ ਵੀ ਕਿਆ ਹਿਸਾਬ ਕਿਤਾਬ ਆ।
ਰਿਮਾ ਰੁਮਾ ਦਾ ਰੰਗ ਸਾਫ ਆ। ਪੱਟੀ ਸਾਹਿਬ ਟਰੈਕਟਰ ਸਾਫ ਹੈ ਤੁਹਾਡਾ, ਇਹ ਰੀਜਨਲ ਆ?
ਹਾਂਜੀ, ਟਰੈਕਟਰ ਰੀਜਨਲ ਆ ਜੀ ਸਾਰੇ, ਚਾਬੀ ਲੱਗੀ ਹੋਈ ਟਰੈਕਟਰ ਨੂੰ।
ਅੱਛਾ ਜੀ,
ਇੱਕ ਸਲਫ ਹੋਇਆ ਬਸ, ਉਹ ਵੀ ਪਾਣੀ ਪੈਣ ਦੇ ਲਾਈ ਹੋਈ ਹੈ,
ਨਾਲ ਬਾਈ ਆ
ਸਲਫ ਦਾ ਕੰਮ ਹੋਇਆ ਵਾ। ਠੀਕ ਆ।
ਕੰਮ ਨਹੀਂ ਹੋਇਆ ਵਿਆ,
ਇੰਜਣ ਦਿਖਾਈਏ ਬਾਈ।
ਪਾਣੀ ਤੇ ਲਾਈ ਹੋਈ ਹੈ।
ਪਾਣੀ ਤੇ ਲਾਈ ਹੋਈ ਆ।
ਲੈ ਜੀ।
ਇੰਜਨ ਦੇਖਦਾ, ਇੰਜਨ ਨੂੰ ਚਾਬੀ ਨਹੀਂ ਕਿਤੇ ਹੈਗੀ, ਇੰਜਨ ਨੂੰ ਚਾਬੀ ਨਹੀਂ ਲੱਗੀ ਬਸ।
ਹਾਂ ਬਾਈ, ਇੰਜਣ ਸਾਰਾ ਸੀਲਡ ਆ। ਪੰਪ ਤੱਕ ਨੂੰ ਵੀ ਚਾਬੀ ਨਹੀਂ ਹੈਗੀ ਬਾਈ, ਪੰਪ ਦੇ ਨਟ ਦੇਖ ਲਓ।
ਪੈ ਹਾਊਸ ਪੈਪ ਵੀ ਰੀਜਨਲ ਆ।
ਠੀਕ ਆ ਜੀ। ਆ ਨੋਜ਼ਲਾਂ ਤੱਕ ਵੀ ਸਾਰੀਆਂ ਆ ਹੈੱਡ ਵਾਲੇ ਨਟ ਸਾਰੇ ਨਾਲ ਦੇ ਆ।
ਜੱਗੂ
ਟਰੈਕਟਰ ਸਾਫ ਆ। ਹਾਂ ਠੀਕ, ਕੱਟ ਦੂੰਗਾ ਬਾਈ, ਕੱਟ ਦੂੰਗਾ।
ਉਹ ਵੀਰ ਕੱਟਦੀ ਉਹ ਕਿਤੇ ਮੈਨੂੰ ਲੋਕਾਂ ਤੇ ਗਾਲਾਂ ਕਢਾ ਦੇਵੇ ਮੇਰਾ ਭਰਾ।
ਪਹਿਲਾਂ ਬਾਈ ਥੋੜਾ ਜਿਹਾ ਦੇਖ ਕੇ ਬੋਲਿਆ ਕਰੋ।
ਉਹ ਯਾਰ ਮੈਨੂੰ ਕਿਆ ਪਤਾ ਤਾਂ ਵੀ ਤੂੰ, ਮੈਂ ਕਿਤੇ ਮਜ਼ਾਕ ਕਰਦਾ ਵੀ ਸੱਚੀ ਓ ਲਈ ਆਉਂਦਾ।
ਨਹੀਂ ਨਹੀਂ ਨਹੀਂ, ਸੱਚੀਓ ਵੀਡੀਓ ਬਣਾ ਦੇ।
ਮਾੜਾ ਜਿਹਾ ਕੱਟਦੀ ਉਹ ਚੱਲ।
ਕੱਟ ਦੂੰਗਾ, ਕੋਈ ਗੱਲ ਨਹੀਂ, ਕੱਟ ਦੂੰਗਾ।
ਹਾਂ, ਤਾਂ ਕਰਕੇ ਕਿਤੇ ਲੋਕ ਮੈਨੂੰ ਛਿੱਤਰ ਮਾਰਨ ਮੇਰਾ ਭਰਾ।
ਫਸਟ ਓਨਰ ਹੈ ਵੀ, ਫਸਟ ਓਨਰ ਆ, ਰੋਪੜ ਨੰਬਰ ਆ,
ਹਾਂਜੀ, ਫਸਟ ਓਨਰ ਆ, ਰੋਪੜ ਨੰਬਰ ਆ। ਲੈ ਜੀ, ਪੱਟੀ ਬਾਈ ਕਹਿੰਦਾ ਬਾਈ ਇਹ ਜਿਹੜਾ ਟਰੈਕਟਰ ਪੱਟੀ ਬਾਈ ਨੇ ਕੱਟਿਆ ਹੁੰਦਾ ਬਾਈ ਉਹਦੀ ਪੂਰੀ ਮਤਲਬ ਕਿ ਆਪਣੇ ਵੱਲ ਤੇ ਤਸੱਲੀ ਦਿੰਦਾ।
ਪੂਰੀ ਜਾਣਕਾਰੀ ਰੱਖ ਲੈ ਨਾ। ਹਾਂ,
ਠੀਕ, ਡਬਲ ਕਲੱਚ ਆ ਇਹ।
ਡਬਲ ਕਲੱਚ ਆ। ਹਾਂ,
ਹਾਂ ਬਾਈ, ਜਿਹੜਾ XT ਹੈ ਨਾ, ਇਹ ਡਬਲ ਕਲੱਚ ਚ ਆਉਂਦਾ, ਮੈਂ ਵੀ ਦੱਸਣਾ ਭੁੱਲ ਗਿਆ। ਪਰ ਬਾਈ ਫਰਕ ਹੁੰਦਾ ਤਜਰਬੇ ਦਾ, ਇੱਥੇ ਤੇ ਪਤਾ ਲੱਗਦਾ। ਠੀਕ ਆ। ਰਿੰਮਾਂ ਦਾ ਰੰਗ ਦੇਖੋ, ਟਰੈਕਟਰ ਦੇ ਮਰਾੜ ਦੇਖੋ ਬਾਈ, ਸੀਸੇ ਵਰਗੇ ਪਏ ਆ।
ਟਾਪ ਲਿੰਕ ਦੇਖੋ ਜੀ ਨਾਲ ਦੀ, ਕਿੰਨਾ ਕੁ ਚੱਲਿਆ ਹੋਊਗਾ ਟਰੈਕਟਰ।
ਠੀਕ ਆ, ਠੀਕ ਆ ਜੀ, ਠੀਕ ਆ ਬਾਈ।
ਹੁੱਕ ਦੇਖ ਲਓ, ਟਾਪ ਲਿੰਕ ਦੇਖ ਲੈ, ਉੱਡੀ ਪਈ ਆ।
ਟਰੈਕਟਰ ਤੁਸੀਂ ਸਵਾਰ ਕੇ ਨਹੀਂ ਧੋਤਾ, ਪਾਣੀ ਜਿਹਾ ਹੀ ਮਾਰਿਆ ਮੈਨੂੰ ਲੱਗਦਾ ਆਇਓ ਹੈਂ।
ਹਾਂ ਹਾਂ ਹਾਂ, ਧੋਣਾ ਹਲਕਾ। ਹੁੱਕ ਦੇਖ ਲੈ।
ਹਾਂ ਹੋ ਬਿਲਕੁਲ ਬਾਈ, ਖੇਤੀਬਾੜੀ ਤੇ ਚੱਲਿਆ ਵਾ ਟਰੈਕਟਰ, ਦੱਸਦਾ ਬਾਈ, ਪਤਾ ਹੀ ਲੱਗਦਾ। ਠੀਕ ਆ ਜੀ। ਤੇ ਰੇਟ ਬਾਈ ਦੱਸਤਾ ਪੱਟੀ, 360 ਵੀਰੇ ਡਿਮਾਂਡ, 360 ਮੁੱਲ ਹੈ ਬਾਈ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ
ਮਾਨਤਾਨ ਖੁੱਲਾ ਹੋ ਜਾਊਗਾ?
ਖੁੱਲਾ ਹੋ ਜੂ।
ਖੁੱਲਾ ਬਾਈ, ਮਾਨਤਾਨ ਕਹਿੰਦੇ ਖੁੱਲਾ ਹੋ ਜਾਊਗਾ। ਡਬਲ ਕਲੱਚ ਵਾਲਾ ਟਰੈਕਟਰ ਹੈ, ਕਿਸੇ ਨੇ ਲੈਣਾ ਹੋਇਆ 735 ਤਾਂ ਸੋਨਾਲੀਕਾ ਵਾਲਿਆਂ ਕੋਲ ਖੜਾ ਬਾਈ, ਪੱਟੀ ਨੂੰ ਆ ਕੇ ਮਿਲ ਲਿਓ। ਠੀਕ ਆ ਬਾਈ, ਉਰੇ ਜ਼ਿਆਦਾ ਟਰੈਕਟਰ ਇਹੀ ਵੇਚਦਾ ਬਾਈ ਸੋਨਾਲੀਕਾ ਵਾਲਿਆਂ ਦੇ, ਸਾਡੀ ਵੀ ਏਜੰਸੀ ਨਾਲੇ ਆ। ਠੀਕ ਆ, ਬਾਕੀ ਆ ਕੇ ਆਪਣੀ ਇੱਕ ਵਾਰ ਤਸੱਲੀ ਜ਼ਰੂਰ ਕਰਿਓ।
ਠੀਕ ਆ, ਟਰੈਕਟਰ ਇਹਨਾਂ ਕੋਲ ਹੋਰ ਵੀ ਪੁਰਾਣੇ ਖੜੇ ਆ ਬਾਈ। ਉਹ ਟਰੈਕਟਰ ਦੂਆ ਆਪਣਾ ਪਾਵਰ ਟਰੈਕ ਵਧੀਆ,
ਪਾਵਰ ਟਰੈਕ ਐਨ ਘੈਂਟ ਟਰੈਕਟਰ ਆ ਉਹ, ਐਨ ਪੂਰੀ ਤਸੱਲੀ।
ਤਸੱਲੀ ਹੈ ਪੂਰੀ। ਠੀਕ ਆ,
ਇੱਕ ਆਹ ਖੜਾ ਮਹਿੰਦਰਾ ਵੀ ਬਹੁਤ ਟਾਈਟ ਟਰੈਕਟਰ ਆ ਇਹ ਵੀ।
ਰੇਟ ਵੀ ਜਾਇਜ਼ ਆ ਪਾਵਰ ਟਰੈਕ ਦਾ।
ਹਾਂ,
ਟਾਇਰ ਟੂਰ ਨਵੇਂ ਆ, ਪਾਵਰ ਸਟੀਅਰਿੰਗ ਆ, ਪਾਵਰ ਬੜੀ। ਕਿੰਨੇ ਪਾਵਰ ਦਾ ਹੋਊ? 55 ਪਾਵਰ ਦਾ?
55 ਦਾ।
55 ਪਾਵਰ ਦਾ ਬਾਈ, ਠੀਕ ਆ। ਤੇ ਲੋ ਬਾਈ, ਰੋਪੜ ਆਪਣੀ ਏਜੰਸੀ ਆ, ਸਾਰੀਆਂ ਏਜੰਸੀਆਂ ਇਕੱਠੀਆਂ ਨੇ ਬਾਈ। ਨਾਲੇ ਇਧਰ ਕਬੂਟਾ, ਉਧਰ ਸਾਡੇ ਨਾਲੇ ਨਾਲੇ ਜੌਂਡੀਅਰ। ਤੇ ਚੰਡੀਗੜ੍ਹ ਆਨੰਦਪੁਰ ਸਾਹਿਬ ਹਾਈਵੇ ਤੇ, ਮੇਨ ਹਾਈਵੇ ਤੇ ਆਪਣੀ ਮੰਡੀ ਦੇ ਵਿੱਚ ਲੋਕੇਸ਼ਨ ਹੈ। ਜਿਹਨੇ ਵੀ ਟਰੈਕਟਰ ਦੇਖਣੇ ਪੁਰਾਣੇ, ਤੁਹਾਨੂੰ ਲਗਭਗ ਸਾਰੀਆਂ ਏਜੰਸੀਆਂ 'ਚ 50 50 ਟਰੈਕਟਰ ਮਿਲ ਜਾਣੇ ਇੱਥੇ ਖੜੇ।
ਭੱਠਾ ਚੌਂਕ।
ਠੀਕ ਹੈ ਜੀ। ਤੇ ਚੰਗਾ ਬਾਈ, ਵੀਡੀਓ ਨੂੰ ਕਰਦੇ ਹਾਂ ਖਤਮ। ਜੇ ਕਿਸੇ ਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।